ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਾਂਗੇ ਕਵੀ ਪਾਸ਼ ਬਾਰੇ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਅਵਤਾਰ ਸਿੰਘ ਸੰਧੂ ਪਾਸ਼ ਕਿਹੜੇ ਦੌਰ ਦਾ ਕਵੀ ਹੈ? ਤੀਜੇ ਦੌਰ ਦਾ। ਪਾਸ਼ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? 9 ਸਤੰਬਰ 1950 ਨੂੰ ਤਲਵੰਡੀ ਸਲੇਮ ਵਿੱਚ। ਪਾਸ਼ ਦੇ ਪਿਤਾ ਦਾ ਨਾਂ ਦੱਸੋ। ਸੋਹਣ ਸਿੰਘ ਸੰਧੂ। ਪਾਸ਼ ਨੇ ਮਿਡਲ ਕਦੋਂ ਪਾਸ ਕੀਤੀ? 1964 ਵਿੱਚ। ਪਾਸ਼ ਨੇ 10ਵੀਂ ਕਦੋਂ ਪਾਸ ਕੀਤੀ? 1976 ਵਿੱਚ। ਪਾਸ਼ ਨੇ ਪਹਿਲੀ ਕਵਿਤਾ ਕਿਹੜੀ ਉਮਰ ਵਿੱਚ ਰਚੀ? 15 ਸਾਲ ਦੀ ਉਮਰ ਵਿੱਚ। ਪਾਸ਼ ਨੇ ਕਮਿਊਨਿਸਟ ਖੱਬੇ ਪੱਖੀ ਅੰਦੋਲਨ ਵਿੱਚ ਭਾਗ ਕਦੋਂ ਲੈਣਾ ਸ਼ੁਰੂ ਕੀਤਾ? 15 ਸਾਲ ਦੀ ਉਮਰ ਵਿੱਚ। ਪਾਸ਼ ਦਾ ਪਰਚਾ ਸਿਆੜ ਕਦੋਂ ਪ੍ਰਕਾਸ਼ਿਤ ਹੋਣਾ ਸ਼ੁਰੂ ਹੋਇਆ? 1972 ਵਿੱਚ। ਪਾਸ਼ ਦੇ ਪਰਚੇ ਸਿਆੜ ਦਾ ਮੁੱਖ ਵਿਸ਼ਾ ਕੀ ਹੈ? ਲੋਕ ਸਮੱਸਿਆਵਾਂ। ਪਾਸ਼ ਦਾ ਵਿਆਹ ਕਦੋਂ ਹੋਇਆ? 1978 ਵਿੱਚ। ਪਾਸ਼ ਦੀ ਪਤਨੀ ਦਾ ਨਾਂ ਦੱਸੋ। ਰਾਜਵਿੰਦਰ। ਅਵਤਾਰ ਸਿੰਘ ਸੰਧੂ ਨੇ ਪਾਸ਼ ਉਪਨਾਮ ਕਿਸ ਦੇ ਨਾਮ ਤੋਂ ਰੱਖਿਆ ਸੀ? ਅਧਿਆਪਿਕਾ ਦੇ ਨਾਮ ਤੋਂ। ਪਾਸ਼ ਸ਼ਬਦ ਕਿਹੜੀ ਭਾਸ਼ਾ ਤੋਂ ਹੈ? ਫਾਰਸੀ ਭਾਸ਼ਾ ਤੋਂ। ਪਾਸ਼ ਨੇ ਹੇਮ ਜਯੋਤੀ ਪੱਤਰਿਕਾ ਦੀ ਸੰਪਾਦਨਾ ਕਦੋਂ ਸ਼ੁਰੂ ਕੀਤੀ? 1974 ਵਿੱਚ। ਪਾਸ਼ ਦੁਆਰਾ ਜਾਰੀ ਹੱਥ ਲਿਖਤੀ ਪਰਚਾ ਕਿਹੜਾ ਸੀ? ਹਾਕ। ਪਾਸ਼ ਨੇ ਐਂਟੀ 47 ਫਰੰਟ ਨਾਂ ਦਾ ਪਰਚਾ ਕਦੋਂ ਕੱਢਿਆ? 1986 ਵਿੱਚ। ਪਾਸ਼ ਦਾ ਸੰਬੰਧ ਕਿਹੜੀ ਲਹਿਰ ਨਾਲ ਸੀ? ਜੁਝਾਰਵਾਦੀ ਜਾਂ ਨਕਸਲਵਾਦੀ। ਪਾਸ਼ ਨੂੰ ਕਦੋਂ ਕਤਲ ਕੀਤਾ ਗਿਆ? 23 ਮਾਰਚ 1988 ਨੂੰ। ਪਾਸ਼ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਹੈ? ਲੋਕ ਕਥਾ। ਪਾਸ਼ ਦਾ ਜਿਉਂਦੇ ਜੀ ਪ੍ਰਕਾਸ਼ਿਤ ਆਖਰੀ ਕਾਵਿ ਸੰਗ੍ਰਹਿ ਕਿਹੜਾ ਸੀ? ਸਾਡੇ ਸਮਿਆਂ ਵਿੱਚ। ਪਾਸ਼ ਦਾ ਕਿਹੜਾ ਕਾਵਿ ਸੰਗ੍ਰਹਿ ਮਰਨ ਉਪਰੰਤ ਪ੍ਰਕਾਸ਼ਿਤ ਹੋਇਆ? ਖਿੱਲਰੇ ਹੋਏ ਵਰਕੇ। ਖਿੱਲਰੇ ਹੋਏ ਵਰਕੇ ਦੀ ਸੰਪਾਦਨਾ ਕਿਸ ਨੇ ਕੀਤੀ? ਅਮਰਜੀਤ ਚੰਦਨ ਨੇ। ਅਵਤਾਰ ਪਾਸ਼ ਨੇ ਕਿਹੜੇ ਪੱਛਮੀ ਕਵੀ ਦੀਆਂ ਕਵਿਤਾਵਾਂ ਦਾ ਡੂੰਘਾ ਅਧਿਐਨ ਕੀਤਾ ਸੀ? ਪਾਬਲੋ ਨੇਰੂਦਾ ਦਾ। ਲੋਕ ਕਥਾ ਕਾਵਿ ਸੰਗ੍ਰਹਿ ਦੀ ਸਭ ਤੋਂ ਪਹਿਲੀ ਕਵਿਤਾ ਕਿਹੜੀ ਹੈ? ਭਾਰਤ। ਪਾਸ਼ ਦੀ ਕਵਿਤਾ ਲੋਹਾ ਦਾ ਵਿਸ਼ਾ ਕੀ ਹੈ? ਕਿਰਤੀ ਲੋਕ। ਪਾਸ਼ ਦੀ ਕਿਹੜੀ ਕਵਿਤਾ ਪਰਮਾਣੂ ਤਜਰਬਿਆਂ ਪ੍ਰਤੀ ਵਿਰੋਧ ਦਰਜ ਕਰਦੀ ਹੈ? ਜ਼ਹਿਰ। ਪਾਸ਼ ਦੀ ਕਵਿਤਾ ਜ਼ਹਿਰ ਕਿਹੜੇ ਦੇਸ਼ ਉੱਪਰ ਵਿਅੰਗ ਕੱਸਦੀ ਹੈ? ਚੀਨ। ਪਾਸ਼ ਦੀ ਰਚਨਾ ਕੌਣ ਦਏ ਧਰਵਾਸ ਦੀ ਵਿਧਾ ਕੀ ਹੈ? ਗੀਤ। ਪਾਸ਼ ਦੀ ਰਚਨਾ ਦਹਿਕਦੇ ਅੰਗਾਰਿਆਂ ਤੇ ਦੀ ਵਿਧਾ ਕੀ ਹੈ? ਗਜ਼ਲ। ਪਾਸ਼ ਦੀ ਕਵਿਤਾ ਜੇਲ੍ਹ ਉਸਦੇ ਕਿਹੜੇ ਕਾਵਿ ਸੰਗ੍ਰਹਿ ਦਾ ਹਿੱਸਾ ਹੈ? ਉੱਡਦੇ ਬਾਜ਼ਾਂ ਮਗਰ। ਪਾਸ਼ ਦੀ ਕਿਹੜੀ ਕਵਿਤਾ ਪਿਆਰ ਦੇ ਅਨੁਭਵ ਦਾ ਪ੍ਰਗਟਾਵਾ ਕਰਦੀ ਹੈ? ਉਹਦੇ ਨਾਂ।
ਸਾਡੇ ਸਮਿਆਂ ਵਿੱਚ ਕਾਵਿ ਸੰਗ੍ਰਹਿ ਵਿੱਚ ਕਿੰਨੀਆਂ ਕਵਿਤਾਵਾਂ ਹਨ? 28 ਕਵਿਤਾਵਾਂ। ਪਾਸ਼ ਦੀ ਕਿਹੜੀ ਕਵਿਤਾ ਨਾਰੀ ਜਾਤੀ ਦੀਆਂ ਮਜਬੂਰੀਆਂ ਉੱਪਰ ਆਧਾਰਿਤ ਹੈ? ਚਿੜੀਆਂ ਦਾ ਚੰਬਾ। ਗਲੇ ਸੜੇ ਫੁੱਲ ਕਵਿਤਾ ਦਾ ਵਿਸ਼ਾ ਕੀ ਹੈ? ਪੇਂਡੂ ਤੇ ਸ਼ਹਿਰੀ ਜੀਵਨ ਦੀ ਤੁਲਨਾ। ਪਾਸ਼ ਦਾ ਕਤਲ ਕਿਸ ਨੇ ਕੀਤਾ? ਖਾਲਿਸਤਾਨੀਆਂ ਨੇ। ਪਾਸ਼ ਨੇ ਕਿਹੜੀ ਹਥਿਆਰਬੰਦ ਫੌਜ ਵਿੱਚ ਨੌਕਰੀ ਕੀਤੀ? BSF। ਪਾਸ਼ ਗੁਲਾਬ ਦਾ ਨਹੀਂ ਡੈਸ਼ ਦਾ ਕਵੀ ਹੈ। ਕੰਡਿਆਂ ਦਾ। ਪਾਸ਼ ਦਾ ਸਮੁੱਚਾ ਕਾਵਿ ਸੰਗ੍ਰਹਿ ਸਭ ਤੋਂ ਖ਼ਤਰਨਾਕ ਕਿਸ ਨੇ ਛਾਪਿਆ? ਦਸਤਕ ਪ੍ਰਕਾਸ਼ਨ ਨੇ। ਪਾਸ਼ ਦੀਆਂ ਅਣਪ੍ਰਕਾਸ਼ਿਤ ਰਚਨਾਵਾਂ ਕਿਹੜੀਆਂ ਹਨ? ਪਿਤਾ ਵੱਲੋਂ ਖ਼ਤ, ਭੈਣ ਵੱਲੋਂ ਖ਼ਤ, ਢਾਈ ਰਜਿਸਟਰ। ਤਲਵੰਡੀ ਸਲੇਮ ਨੂੰ ਜਾਂਦੀ ਸੜਕ ਦਾ ਲੇਖਕ ਕੌਣ ਹੈ? ਸ਼ਮਸ਼ੇਰ ਸੰਧੂ। ਇਸ ਵੀਡੀਓ ਦਾ ਡਿਸਕ੍ਰਿਪਸ਼ਨ ਵਿੱਚ ਤੁਹਾਨੂੰ PDF ਮਿਲ ਜਾਵੇਗਾ। ਧੰਨਵਾਦ ਜੀ।